ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਮੋਗੇ ਜ਼ਿਲ੍ਹੇ ਦਾ ਬਹੁਤ ਹੀ ਮਸ਼ਹੂਰ ਪਿੰਡ ਆ, ਪਿੰਡ ਨਵਾਂ ਰਾਮੂਆਣਾ, ਜਿੱਥੇ ਕਿ 4 ਤੇ 5 ਅਕਤੂਬਰ ਨੂੰ ਕਬੱਡੀ ਦੇ ਮੈਚ ਹੋ ਰਹੇ ਆ ਆਲ ਓਪਨ ਦੇ। ਆਲ ਓਪਨ ਦੇ ਵਿੱਚ ਤਿੰਨ ਖਿਡਾਰੀ ਬਾਹਰੋਂ ਹੋਣਗੇ ਤੇ 32 ਟੀਮਾਂ ਐਂਟਰ ਕੀਤੀਆਂ ਜਾਣੀਆਂ ਤੇ 70 ਕਿਲੋ ਦੀਆਂ ਵੀ 32 ਟੀਮਾਂ ਐਂਟਰ ਕੀਤੀਆਂ ਜਾਣੀਆਂ, ਜਿਨ੍ਹਾਂ ਵਿੱਚ ਛੋਟੇ ਬੱਚਿਆਂ ਦਾ ਮੈਚ ਹੋਣਾ, 37 ਕਿਲੋ ਵੀ ਹੋਣੇ ਆ ਮੇਰਾ ਮੈਚ ਉਹਦੇ ਵਿੱਚ। ਤੇ ਟਾਈਮ ਨਾਲ ਮੇਰਾ ਭਰਾ ਪਹੁੰਚ ਜਿਓ। ਤੇ ਬਹੁਤ ਹੀ 17ਵਾਂ ਕਬੱਡੀ ਕੱਪ ਆ, ਬਹੁਤ ਮਸ਼ਹੂਰ ਕਬੱਡੀ ਕੱਪ ਆ ਇਹ। ਬਾਬਾ ਪੂਰਨ ਦਾਸ ਜੀ ਯਾਦ 'ਚ ਇਹ ਟੂਰਨਾਮੈਂਟ ਹੁੰਦਾ ਵਾ। ਲੰਗਰ ਪਾਣੀ ਦਾ ਪ੍ਰਬੰਧ ਵੀ ਹਰ ਸਾਲ ਹੁੰਦਾ ਬਹੁਤ ਵਧੀਆ। ਤੇ ਟੂਰਨਾਮੈਂਟ ਕਮੇਟੀ ਵਧਾਈ ਦੇ ਪਾਤਰ ਆ, ਜਿਹੜੇ ਨਿੱਕੇ ਮੈਚ ਕਰਾ ਰਹੇ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਤੇ ਦਰਸ਼ਕਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ, ਵਧੀਆ ਮੈਚ ਵੇਖੋ। ਪੈਣਗੇ ਪਟਾਕੇ ਪੂਰੇ, ਵੇਖੂ ਸਾਰਾ ਜੱਗ ਬਈ, ਮਾਰ ਮਾਰ ਧੌਲਾਂ ਭੈੜੇ ਕੱਢਣਗੇ ਅੱਗ ਬਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਮੋਗੇ ਜ਼ਿਲ੍ਹੇ ਦਾ ਬਹੁਤ ਹੀ ਮਸ਼ਹੂਰ ਪਿੰਡ ਆ, ਪਿੰਡ ਨਵਾਂ ਰਾਮੂਆਣਾ, ਜਿੱਥੇ ਕਿ 4 ਤੇ 5 ਅਕਤੂਬਰ ਨੂੰ ਕਬੱਡੀ ਦੇ ਮੈਚ ਹੋ ਰਹੇ ਆ ਆਲ ਓਪਨ ਦੇ। ਆਲ ਓਪਨ ਦੇ ਵਿੱਚ ਤਿੰਨ ਖਿਡਾਰੀ ਬਾਹਰੋਂ ਹੋਣਗੇ ਤੇ 32 ਟੀਮਾਂ ਐਂਟਰ ਕੀਤੀਆਂ ਜਾਣੀਆਂ ਤੇ 70 ਕਿਲੋ ਦੀਆਂ ਵੀ 32 ਟੀਮਾਂ ਐਂਟਰ ਕੀਤੀਆਂ ਜਾਣੀਆਂ, ਜਿਨ੍ਹਾਂ ਵਿੱਚ ਛੋਟੇ ਬੱਚਿਆਂ ਦਾ ਮੈਚ ਹੋਣਾ, 37 ਕਿਲੋ ਵੀ ਹੋਣੇ ਆ ਮੇਰਾ ਮੈਚ ਉਹਦੇ ਵਿੱਚ। ਤੇ ਟਾਈਮ ਨਾਲ ਮੇਰਾ ਭਰਾ ਪਹੁੰਚ ਜਿਓ। ਤੇ ਬਹੁਤ ਹੀ 17ਵਾਂ ਕਬੱਡੀ ਕੱਪ ਆ, ਬਹੁਤ ਮਸ਼ਹੂਰ ਕਬੱਡੀ ਕੱਪ ਆ ਇਹ। ਬਾਬਾ ਪੂਰਨ ਦਾਸ ਜੀ ਯਾਦ 'ਚ ਇਹ ਟੂਰਨਾਮੈਂਟ ਹੁੰਦਾ ਵਾ। ਲੰਗਰ ਪਾਣੀ ਦਾ ਪ੍ਰਬੰਧ ਵੀ ਹਰ ਸਾਲ ਹੁੰਦਾ ਬਹੁਤ ਵਧੀਆ। ਤੇ ਟੂਰਨਾਮੈਂਟ ਕਮੇਟੀ ਵਧਾਈ ਦੇ ਪਾਤਰ ਆ, ਜਿਹੜੇ ਨਿੱਕੇ ਮੈਚ ਕਰਾ ਰਹੇ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਤੇ ਦਰਸ਼ਕਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ, ਵਧੀਆ ਮੈਚ ਵੇਖੋ। ਪੈਣਗੇ ਪਟਾਕੇ ਪੂਰੇ, ਵੇਖੂ ਸਾਰਾ ਜੱਗ ਬਈ, ਮਾਰ ਮਾਰ ਧੌਲਾਂ ਭੈੜੇ ਕੱਢਣਗੇ ਅੱਗ ਬਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਮੋਗੇ ਜ਼ਿਲ੍ਹੇ ਦਾ ਬਹੁਤ ਹੀ ਮਸ਼ਹੂਰ ਪਿੰਡ ਆ, ਪਿੰਡ ਨਵਾਂ ਰਾਮੂਆਣਾ, ਜਿੱਥੇ ਕਿ 4 ਤੇ 5 ਅਕਤੂਬਰ ਨੂੰ ਕਬੱਡੀ ਦੇ ਮੈਚ ਹੋ ਰਹੇ ਆ ਆਲ ਓਪਨ ਦੇ। ਆਲ ਓਪਨ ਦੇ ਵਿੱਚ ਤਿੰਨ ਖਿਡਾਰੀ ਬਾਹਰੋਂ ਹੋਣਗੇ ਤੇ 32 ਟੀਮਾਂ ਐਂਟਰ ਕੀਤੀਆਂ ਜਾਣੀਆਂ ਤੇ 70 ਕਿਲੋ ਦੀਆਂ ਵੀ 32 ਟੀਮਾਂ ਐਂਟਰ ਕੀਤੀਆਂ ਜਾਣੀਆਂ, ਜਿਨ੍ਹਾਂ ਵਿੱਚ ਛੋਟੇ ਬੱਚਿਆਂ ਦਾ ਮੈਚ ਹੋਣਾ, 37 ਕਿਲੋ ਵੀ ਹੋਣੇ ਆ ਮੇਰਾ ਮੈਚ ਉਹਦੇ ਵਿੱਚ। ਤੇ ਟਾਈਮ ਨਾਲ ਮੇਰਾ ਭਰਾ ਪਹੁੰਚ ਜਿਓ। ਤੇ ਬਹੁਤ ਹੀ 17ਵਾਂ ਕਬੱਡੀ ਕੱਪ ਆ, ਬਹੁਤ ਮਸ਼ਹੂਰ ਕਬੱਡੀ ਕੱਪ ਆ ਇਹ। ਬਾਬਾ ਪੂਰਨ ਦਾਸ ਜੀ ਯਾਦ 'ਚ ਇਹ ਟੂਰਨਾਮੈਂਟ ਹੁੰਦਾ ਵਾ। ਲੰਗਰ ਪਾਣੀ ਦਾ ਪ੍ਰਬੰਧ ਵੀ ਹਰ ਸਾਲ ਹੁੰਦਾ ਬਹੁਤ ਵਧੀਆ। ਤੇ ਟੂਰਨਾਮੈਂਟ ਕਮੇਟੀ ਵਧਾਈ ਦੇ ਪਾਤਰ ਆ, ਜਿਹੜੇ ਨਿੱਕੇ ਮੈਚ ਕਰਾ ਰਹੇ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਤੇ ਦਰਸ਼ਕਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ, ਵਧੀਆ ਮੈਚ ਵੇਖੋ। ਪੈਣਗੇ ਪਟਾਕੇ ਪੂਰੇ, ਵੇਖੂ ਸਾਰਾ ਜੱਗ ਬਈ, ਮਾਰ ਮਾਰ ਧੌਲਾਂ ਭੈੜੇ ਕੱਢਣਗੇ ਅੱਗ ਬਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।